ਜੁੜ ਚੁੱਕੇ ਹੋ ਮੇਰੇ YouTube channel ਤੇ ਲਾਈਵ ਦੇ ਵਿੱਚ। ਸੋ ਸੁਣਾਓ ਦੋਸਤੋ, ਕੀ ਹਾਲ ਚਾਲ ਆ ਤੁਹਾਡੇ? ਤੇ ਦੋਸਤੋ, ਅੱਜ ਦਾ ਆਪਾਂ ਜਿਹੜਾ ਪ੍ਰੋਗਰਾਮ ਆਪਣੇ ਚੈਨਲ ਦਾ ਰੱਖਿਆ ਬਾਈ ਲਾਈਵ ਦੇ ਵਿੱਚ ਆਜੋ ਕਰੀਏ ਦੋਸਤੋ ਗੱਲਾਂ ਬਾਤ, ਦਿਓ ਆਪਣੇ ਵਿਚਾਰ। ਸੋ ਦੋਸਤੋ, ਤੁਸੀਂ ਸਾਡੇ ਨਾਲ ਲਾਈਵ ਦੇ ਵਿੱਚ ਜੁੜ ਕੇ ਆਪਣੇ ਵਿਚਾਰ ਜਿਹੜੇ ਸਾਡੇ ਨਾਲ ਗੱਲਾਂ ਬਾਤਾਂ ਕਰ ਸਕਦੇ ਹੋ, ਅਸੀਂ ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਨਵੇਂ ਜੁੜੇ ਹੋਏ ਜਿਹੜੇ ਦੋਸਤ ਮਿੱਤਰ ਆ, ਉਹ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਆ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਜਾਂ ਕਮੈਂਟ ਜ਼ਰੂਰ ਕਰਿਓ। ਸੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸੁਣਾਓ ਗੱਲਬਾਤ, ਕੀ ਹਾਲ ਚਾਲ ਆ ਤੁਹਾਡੇ? ਸੋ ਤੁਸੀਂ ਜਿਹੜਾ ਮੈਂ ਲਿੰਕ ਦਿੱਤਾ ਹੋਇਆ ਥੱਲੇ ਕਮੈਂਟ ਬਾਕਸ ਦੇ ਵਿੱਚ, ਥੱਲੇ ਲਿੰਕ ਦਿਖਾਈ ਦੇ ਰਿਹਾ, ਤੁਸੀਂ ਇਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਤੇ ਤੁਸੀਂ ਜਿਹੜੇ ਆਪਣੇ ਵਿਚਾਰ ਉਹ ਸਾਡੇ ਚੈਨਲ ਤੇ ਰੱਖ ਸਕਦੇ ਹੋ। ਜੇ ਕੋਈ ਕੁਝ ਸੁਣਾਉਣਾ ਚਾਹੁੰਦਾ ਹੋਵੇ, ਕੋਈ Song ਸੁਣਾਉਣਾ ਸੁਣਾਉਣਾ ਚਾਹੁੰਦਾ ਹੋਵੇ, ਕੋਈ ਕੁਝ ਹੋਰ ਸੁਣਾਉਣਾ ਚਾਹੁੰਦਾ ਹੋਵੇ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਕੋਈ Song, ਕੋਈ ਕਵਿਤਾ, ਗੀਤ ਕੋਈ ਸੁਣਾਉਣੀ ਚਾਹੁੰਦਾ ਹੋਵੇ ਦਰਸ਼ਕਾਂ ਕੋਈ ਵੀ, ਤਾਂ ਉਹ ਵੀ ਸਾਡੇ ਨਾਲ ਲਿੰਕ ਤੇ ਕਲਿੱਕ ਕਰ ਸਕਦਾ ਤੇ ਸੁਣਾ ਸਕਦੇ। ਹਾਂਜੀ, thank you, ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ। Thank you, thank you, thank you ਜੀ। ਜੁੜ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਥੱਲੇ ਲਿੰਕ ਦਿੱਤਾ, ਇਸ ਲਿੰਕ ਦੇ ਜ਼ਰੀਏ ਤੁਸੀਂ ਸਾਡੇ ਨਾਲ ਜੁੜ ਵੀ ਸਕਦੇ ਹੋ ਤੇ ਆਪਣੇ ਵਿਚਾਰ ਜਿਹੜੇ ਸਾਡੇ ਨਾਲ ਰੱਖ ਸਕਦੇ ਹੋ। ਧੰਨਵਾਦ ਜੀ, ਧੰਨਵਾਦ, thank you, ਧੰਨਵਾਦ ਜੀ, thank you, thank you, thank you ਜੀ, ਧੰਨਵਾਦ, ਤੁਸੀਂ ਸਾਡੇ ਨਾਲ ਜੁੜ ਰਹੇ ਹੋ। ਸੋ ਦੋਸਤੋ, ਜਿਵੇਂ ਮੈਂ ਲਿਖਿਆ ਹੈ ਕਿ ਆਜੋ ਕਰੀਏ ਗੱਲਾਂ ਬਾਤਾਂ, ਆਪਣੇ ਚੈਨਲ ਤੇ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਹਾਡੇ ਕੋਲੇ ਕੋਈ ਵਿਚਾਰ ਹਨ ਜਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਚੱਲ ਰਹੇ ਹਨ, ਕੋਈ ਗੀਤ ਕਵਿਤਾ ਕੋਈ ਸੁਣਾਉਣੀ ਚਾਹੁੰਦਾ ਹੋਵੇ ਤਾਂ ਮੈਂ ਲਿੰਕ ਦਿੱਤਾ ਵਾ ਕਮੈਂਟ ਦੇ ਵਿੱਚ, ਵੀਡੀਓ ਦੇ ਥੱਲੇ ਲਿੰਕ ਦਿੱਤਾ, ਤੁਸੀਂ ਇਸ ਲਿੰਕ ਤੇ ਕਲਿੱਕ ਕਰਕੇ ਸਾਡੇ ਨਾਲ ਜੁੜ ਸਕਦੇ ਹੋ। ਆਪਣੇ ਵਿਚਾਰ ਜਾਂ ਤੁਸੀਂ ਕੋਈ ਗੱਲ ਕਹਿਣੀ ਚਾਹੁੰਦੇ ਹੋ, ਕੁਝ ਰੱਖਣਾ ਚਾਹੁੰਦੇ ਹੋ ਦਰਸ਼ਕਾਂ ਦੇ ਸਾਹਮਣੇ, ਆਪਣੇ ਵਿਊ, ਆਪਣੇ ਵਿਚਾਰ ਦਰਸ਼ਕਾਂ ਨੂੰ ਦੇਣੇ ਚਾਹੁੰਦੇ ਤੁਸੀਂ, ਜਿਹੜਾ ਤੁਸੀਂ ਵੀ ਆਪਣੇ ਵਿਚਾਰ ਆ ਜਾਂ ਕੋਈ ਗੀਤ, ਕਵਿਤਾ, ਕਹਾਣੀ ਸਾਂਝੀ ਕਰਨੀ ਚਾਹੁੰਦੇ ਹੋ, ਸੁਣਾ ਸਕਦੇ ਹੋ। ਤੁਸੀਂ ਜਿਹੜਾ ਮੈਂ ਕਮੈਂਟ ਦੇ ਵਿੱਚ ਲਿੰਕ ਦਿੱਤਾ, ਉਸ ਲਿੰਕ ਤੇ ਕਲਿੱਕ ਕਰਕੇ ਸਾਡੇ ਨਾਲ ਜੁੜ ਸਕਦੇ ਹੋ। ਜਿਵੇਂ ਕਿ ਦੋਸਤੋ, ਤੁਸੀਂ ਜਾਣਦੇ ਹੋ ਕਿ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਿਆਂ ਚੱਲ ਰਹੇ ਹਨ ਦਿਨ, ਸੰਗਤਾਂ ਫਤਿਹਗੜ੍ਹ ਸਾਹਿਬ ਸਰਹੰਦ ਜਾ ਰਹੀਆਂ ਹਨ। ਸੋ ਸਾਹਿਬਜ਼ਾਦਿਆਂ ਨੂੰ ਸਮਰਪਿਤ ਕੋਈ ਵੀ ਗੀਤ, ਕਵਿਤਾ ਜਾਂ ਕੋਈ ਵਿਚਾਰ ਦੇਣੇ ਚਾਹੁੰਦਾ ਹੋਵੇ ਜਾਂ ਵੈਸੇ ਕੋਈ ਵਿਚਾਰ ਦੇਣੇ ਚਾਹੁੰਦਾ ਹੋਵੇ ਕੋਈ ਵੀ, ਉਹ ਸਾਡੇ ਨਾਲ ਲਿੰਕ 'ਤੇ ਕਲਿੱਕ ਕਰਕੇ ਸਾਡੇ ਨਾਲ ਜੁੜ ਸਕਦਾ। ਇਸੇ ਲਾਈਵ ਦੇ ਵਿੱਚ ਆਪਾਂ ਗੱਲਾਂ ਬਾਤਾਂ ਕਰਾਂਗੇ, ਸੋ ਤੁਸੀਂ ਕਲਿੱਕ ਕਰਕੇ ਸਾਡੇ ਨਾਲ ਜੁੜ ਸਕਦੇ ਹੋ। ਅੱਜ ਅਸੀਂ ਪ੍ਰੋਗਰਾਮ ਤਾਂ ਹੀ ਰੱਖਿਆ ਤਾਂ ਜੋ ਤੁਹਾਡੇ ਨਾਲ ਗੱਲਬਾਤ ਹੋ ਸਕੇ ਤੇ ਲਿੰਕ ਦਿੱਤਾ ਤੁਹਾਨੂੰ ਥੱਲੇ ਕਮੈਂਟ ਦੇ ਵਿੱਚ। ਇਸ ਲਿੰਕ ਦੇ ਉੱਪਰ ਤੁਸੀਂ ਨੀਲੇ ਅੱਖਰਾਂ ਦੇ ਵਿੱਚ ਲਿੰਕ ਆ, ਉੱਤੇ ਕਲਿੱਕ ਕਰਕੇ ਸਾਡੇ ਨਾਲ ਜੁੜ ਸਕਦੇ ਹੋ ਤੇ ਸਾਡੇ ਚੈਨਲ 'ਤੇ ਜਿਹੜੀ ਗੱਲਬਾਤ ਆ ਉਹ ਤੁਸੀਂ ਕਰ ਸਕਦੇ ਹੋ। ਸੋ ਆਜੋ ਦਰਸ਼ਕੋ, ਜੁੜ ਜਾਓ। ਓਨਾ ਟਾਈਮ ਮੈਂ ਤੁਹਾਨੂੰ ਸੁਣਾਉਂਦਾ ਇੱਕ। ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ। ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਜਿਨ੍ਹਾਂ ਦੀਆਂ ਚਾਈਂ ਚਾਈਂ ਘੋੜੀਆਂ ਸੀ ਗਾਉਣੀਆਂ, ਸਿਹਰਿਆਂ ਦੇ ਨਾਲ ਜੋ ਸੀ ਸੋਹਣੀਆਂ ਸਜਾਉਣੀਆਂ, ਸਿਹਰਿਆਂ ਦੇ ਵਿੱਚ ਹੈ ਸੀ ਗੁੰਦਣਾ ਪਿਆਰ ਨੂੰ। ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਸੋ ਦੋਸਤੋ, ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ ਵੀਡੀਓ ਨੂੰ ਤੇ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸੋ ਤੇ ਤੁਸੀਂ ਸਾਡੇ ਨਾਲ ਜੁੜ ਕੇ ਆਪਣੇ ਵਿਚਾਰ ਵੀ ਰੱਖ ਸਕਦੇ ਹੋ। ਤੇ ਜਿਹੜਾ ਮੈਂ ਲਿੰਕ ਦਿੱਤਾ, ਇਸ ਲਿੰਕ 'ਤੇ ਤੁਸੀਂ ਕਲਿੱਕ ਕਰਕੇ ਸਾਡੇ ਨਾਲ ਜੁੜ ਸਕਦੇ ਹੋ ਤੇ ਆਪਣੇ ਵਿਚਾਰ ਆ ਜਿਹੜੇ ਉਹ ਤੁਸੀਂ ਸਾਡੇ ਚੈਨਲ 'ਤੇ ਰੱਖ ਸਕਦੇ ਹੋ। ਸੋ ਤੁਸੀਂ ਜੁੜ ਜਾਓ ਸਾਡੇ ਨਾਲ ਤੇ ਕਮੈਂਟ ਜ਼ਰੂਰ ਕਰਿਆ ਕਰੋ। ਇਸ ਤੋਂ ਅੱਗੇ ਮੈਂ ਜਿਹੜਾ ਤੁਹਾਨੂੰ ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ ਮੈਂ ਦੁਬਾਰਾ ਜਿਹੜਾ ਦੁਬਾਰਾ ਸੁਣਾਵਾਂਗਾ। Thank you, thank you, ਧੰਨਵਾਦ ਜੀ, ਧੰਨਵਾਦ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਆਪਕਾ? ਕਿੱਥੋਂ ਜੁੜੇ ਹੋ ਤੁਸੀਂ ਸਾਡੇ ਨਾਲ ਜੀ? ਸਾਹਿਬਜ਼ਾਦਿਆਂ ਨੂੰ ਸਮਰਪਿਤ ਮੈਂ ਸੁਣਾਉਣ ਲੱਗਾ ਦੁਬਾਰਾ। ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ। ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ।
ਜਿਨ੍ਹਾਂ ਦੀਆਂ ਚਾਈਂ ਚਾਈਂ ਘੋੜੀਆਂ ਸੀ ਗਾਉਣੀਆਂ, ਸਿਹਰਿਆਂ ਦੇ ਨਾਲ ਜੋ ਸੀ ਸੋਹਣੀਆਂ ਸਜਾਣੀਆਂ। ਜਿਨ੍ਹਾਂ ਦੀਆਂ ਚਾਈਂ ਚਾਈਂ ਘੋੜੀਆਂ ਸੀ ਗਾਉਣੀਆਂ, ਸਿਹਰਿਆਂ ਦੇ ਨਾਲ ਜੋ ਸੀ ਸੋਹਣੀਆਂ ਸਜਾਣੀਆਂ। ਸਿਹਰਿਆਂ ਦੇ ਵਿੱਚ ਹੈ ਸੀ ਗੁੰਦਣਾ ਪਿਆਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਸੁੰਨੇ ਸੁੰਨੇ ਜਾਪਦੇ ਨੇ ਮਹਿਲ ਤੇ ਅਟਾਰੀਆਂ, ਚੰਦ ਜਿਹੀਆਂ ਸੂਰਤਾਂ ਏ ਕਿੱਥੇ ਗਈਆਂ ਪਿਆਰੀਆਂ। ਸੁੰਨੇ ਸੁੰਨੇ ਜਾਪਦੇ ਨੇ ਮਹਿਲ ਤੇ ਅਟਾਰੀਆਂ, ਚੰਦ ਜਿਹੀਆਂ ਸੂਰਤਾਂ ਏ ਕਿੱਥੇ ਗਈਆਂ ਪਿਆਰੀਆਂ। ਕਾਹਨੂੰ ਤੋਰ ਦਿੱਤਾ ਐਡੇ ਸੋਹਣੇ ਪਰਿਵਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਅੱਗੇ ਹੈ ਜੀ, ਪਿਤਾ ਦਾ ਪਿਤਾ ਦਸ਼ਮੇਸ਼ ਜਦੋਂ ਚਾਈਂ ਚਾਈਂ ਆਉਣਗੇ, ਅੱਜ ਕਿੱਥੋਂ ਹਾਕਾਂ ਮਾਰ ਇਹਨਾਂ ਨੂੰ ਬੁਲਾਉਣਗੇ। ਪਿਤਾ ਦਸ਼ਮੇਸ਼ ਜਦੋਂ ਚਾਈਂ ਚਾਈਂ ਆਉਣਗੇ, ਅੱਜ ਕਿੱਥੋਂ ਹਾਕਾਂ ਮਾਰ ਇਹਨਾਂ ਨੂੰ ਬੁਲਾਉਣਗੇ। ਕਿਵੇਂ ਠੰਡ ਪਊ ਉਸ ਸੱਚੀ ਸਰਕਾਰ ਨੂੰ, ਕਿਵੇਂ ਠੰਡ ਪਊ ਉਸ ਸੱਚੀ ਸਰਕਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ।
ਅੱਗੇ ਆ ਜੀ। ਪੁੱਤਰਾਂ ਦੇ ਦੁੱਖ ਤੇ ਵਿਛੋੜੇ ਝੱਲੇ ਜਾਣ ਨਾ, ਪੁੱਤਰਾਂ ਦੇ ਬਿਨਾਂ ਚੰਗਾ ਲੱਗਦਾ ਜਹਾਨ ਨਾ। ਪੁੱਤਰਾਂ ਦੇ ਦੁੱਖ ਤੇ ਵਿਛੋੜੇ ਝੱਲੇ ਜਾਣ ਨਾ, ਪੁੱਤਰਾਂ ਦੇ ਬਿਨਾਂ ਚੰਗਾ ਲੱਗਦਾ ਜਹਾਨ ਨਾ। ਨੂਰਪੁਰੀ ਪੁੱਛ ਕੇ ਤੂੰ ਵੇਖ ਸੰਸਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਸੋ ਕਿੱਦਾਂ ਦਾ ਲੱਗੇ ਤੁਹਾਨੂੰ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ। ਸੋ ਦੋਸਤੋ, ਤੁਸੀਂ ਵੀ ਜੇ ਕੋਈ ਵਿਓਮ ਕਵਿਤਾ ਕਹਾਣੀ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ, ਸਾਡੇ ਨਾਲ ਵਿਚਾਰ ਸਾਂਝੇ ਕਰਨੇ ਚਾਹੁੰਦੇ ਹੋ, ਸਾਡੇ ਚੈਨਲ 'ਤੇ ਸੋ ਥੱਲੇ ਲਿੰਕ ਦਿੱਤਾ, ਉਸ ਲਿੰਕ 'ਤੇ ਕਲਿੱਕ ਕਰੋ ਅਤੇ ਸਾਡੇ ਨਾਲ ਜੁੜੋ ਅਤੇ ਆਪਣੇ ਵਿਚਾਰ ਹੈ ਜਿਹੜੇ ਸਾਡੇ ਚੈਨਲ 'ਤੇ ਉਹ ਰੱਖੋ, ਤਾਂ ਜੋ ਆਪਾਂ ਅੱਜ ਦੇ ਵਿਚਾਰ ਪ੍ਰੋਗਰਾਮ ਆਪਣਾ ਉਸ ਨੂੰ ਚਲਾ ਸਕੀਏ। ਸੋ ਜੁੜ ਜਾਓ ਸਾਡੇ ਨਾਲ ਅਤੇ ਸੁਣਾ ਦਿਓ ਸਾਨੂੰ ਕੁਛ। ਵੀਡੀਓ ਲਾਈਕ ਕਰ ਦਿਆ ਕਰੋ ਜੀ।
ਦਿਨ ਕਿੰਨੇ ਦਿਨ ਇੱਥੇ ਤੁਸੀਂ ਅਹ, ਰਹਿੰਦੇ ਹੋ? ਸਤਾਈ ਤਰੀਕ ਤੱਕ।
ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਆ ਤੁਹਾਡੇ? ਠੀਕ ਹੋ ਸਾਰੇ? Thank you ਜੀ, thank you, ਧੰਨਵਾਦ, ਧੰਨਵਾਦ, ਤੁਸੀਂ ਸਾਡੇ ਨਾਲ ਜੁੜ ਰਹੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਕਿੱਥੋਂ ਕਿੱਥੋਂ ਜੁੜੇ ਹੋ ਦੋਸਤੋ ਸਾਡੇ ਨਾਲ, ਸੋ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਅਤੇ ਹੋਰ ਸੁਣਾਓ ਨਵੀਂ ਤਾਜ਼ੀ ਦੋਸਤੋ ਮਿੱਤਰੋ, ਕੀ ਹਾਲ ਚਾਲ ਆ ਤੁਹਾਡੇ? ਹਾਂਜੀ, thank you ਜੀ, thank you, ਧੰਨਵਾਦ ਤੁਹਾਡਾ।
ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਕੋਸ਼ਿਸ਼ ਕਰ ਰਿਹਾ ਹਾਂ ਤੁਹਾਡੇ ਨਾਲ ਇੱਕ ਅੱਧੀ ਕਵਿਤਾ ਹੋਰ ਸਾਂਝੀ ਕਰਨ ਦੀ। ਸਤਿ ਸ੍ਰੀ ਅਕਾਲ ਜੀ। ਇੱਕ ਮਿੰਟ, ਮੈਂ ਕੋਸ਼ਿਸ਼ ਕਰ ਰਿਹਾ ਦੋਸਤੋ ਤੁਹਾਡੇ ਨਾਲ ਸਾਂਝੀ ਕਰਨ ਦੀ ਇੱਕ ਰਚਨਾ ਹੋਰ। ਹੂੰ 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 ਜੁੜ ਜਾਓ ਤੁਸੀਂ ਸਾਡੇ ਲਾਈਵ ਦੇ ਵਿੱਚ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਚਾਲੀ।
ਕਿੱਡੇ ਸੋਹਣੇ ਚੰਦ ਨੀ ਤੇ ਕਿੱਡੇ ਸੋਹਣੇ ਬਾਲ ਨੀ, ਕਿੱਡੇ ਸੋਹਣੇ ਚੰਦ ਨੀ ਤੇ ਕਿੱਡੇ ਸੋਹਣੇ ਬਾਲ ਨੀ, ਤੁਰੇ ਜਾਂਦੇ ਸੂਬੇ ਦੇ ਸਿਪਾਹੀਆਂ ਦੇ ਜੋ ਨਾਲ ਨੀ, ਤੀਰਾਂ ਤੇ ਕਮਾਨਾਂ ਨਾਲ ਖੇਡ ਖੇਡ ਹੱਸਦੇ, ਤੀਰਾਂ ਤੇ ਕਮਾਨਾਂ ਨਾਲ ਖੇਡ ਖੇਡ ਹੱਸਦੇ, ਲੋਕਾਂ ਨੂੰ ਨੇ ਗੱਲਾਂ ਦਸ਼ਮੇਸ਼ ਦੀਆਂ ਦੱਸਦੇ, ਮੱਥੇ ਕਿਵੇਂ ਭਰੇ ਪਏ ਨੇ ਤੇ ਔੜੀਆਂ ਦੇ ਨਾਲ ਨੀ, ਕਿੱਡੇ ਸੋਹਣੇ ਚੰਦ ਨੇ ਤੇ ਕਿੱਡੇ ਸੋਹਣੇ ਬਾਲ ਨੀ, ਕਿੱਡੇ ਸੋਹਣੇ ਚੰਦ ਨੀ ਤੇ ਕਿੱਡੇ ਸੋਹਣੇ ਬਾਲ ਨੀ। ਵੇਖ ਤੇ ਸਹੀ ਕਿੱਦਾਂ ਨੀ ਕਚਹਿਰੀ ਵਿੱਚ ਆਣ ਕੇ, ਮੌਤ ਨੂੰ ਵਿਖਾਉਂਦੇ ਕਿਰਪਾਨਾਂ ਜਾਣ ਕੇ, ਦਿਲ ਵਿੱਚ ਜਰਾ ਵੀ ਨਾ ਮੌਤ ਦਾ ਖਿਆਲ ਨੀ, ਕਿੱਡੇ ਸੋਹਣੇ ਚੰਦ ਨੀ ਤੇ ਕਿੱਡੇ ਸੋਹਣੇ ਬਾਲ ਨੀ। ਸ਼ਹਿਨਸ਼ਾਹਾਂ ਵਾਂਗ ਕਿਵੇਂ ਸੋਹਣਿਆਂ ਦਾ ਨੂਰ ਨੀ, ਜੀਊ ਕਿਵੇਂ ਮਾਂ ਰਹਿ ਕੇ ਇਹਨਾਂ ਕੋਲੋਂ ਦੂਰ ਨੀ, ਮਾਂ ਨੂੰ ਵੀ ਤੇ ਲਵੋ ਇਹਨਾਂ ਲਾਲਾਂ ਨੂੰ ਨੂੰ ਵਿਖਾਲ ਨੀ, ਕਿੱਡੇ ਸੋਹਣੇ ਚੰਦ ਨੀ ਤੇ ਕਿੱਡੇ ਸੋਹਣੇ ਬਾਲ ਨੀ।
ਸੋਹਲ ਜਿਹੇ ਫੁੱਲ ਕਹਿੰਦੇ ਨੀਹਾਂ 'ਚ ਚਿਣਾ ਦਿਓ, ਮਾਵਾਂ ਦੇ ਜਹਾਨ ਵਿੱਚ ਨੇਰ ਹੋਰ ਪਾ ਦਿਓ। ਨੂਰਪੁਰੀ ਦਾਦੀ ਦਾ ਕੀ ਹੋਊ ਪਿੱਛੋਂ ਹਾਲ ਨੀ, ਕਿੱਡੇ ਸੋਹਣੇ ਚੰਦ ਨੀ ਤੇ ਕਿੱਡੇ ਸੋਹਣੇ ਬਾਲ ਨੀ। ਕਵੀ ਲਿਖਦਾ ਵਾ, ਚਮਕੌਰ ਦੀ ਗੜੀ, ਪੂਜਨੀਕ ਚਮਕੌਰ ਦੀਏ ਪਾਕ ਗੜੀਏ, ਆਪਣੇ ਆਪ ਨੂੰ ਮੇਰਾ ਪ੍ਰਣਾਮ ਦੇ ਦੇ। ਕਾਸਦ ਖੜਾ ਏ ਤੇਰੇ ਦਵਾਰ ਉੱਤੇ, ਮੇਰੀ ਕੌਮ ਲਈ ਕੋਈ ਪੈਗਾਮ ਦੇ ਦੇ। ਆਪਣੀ ਅਣਖ ਦੀ ਭਰੀ ਸਰਾਰੀ ਵਿੱਚੋਂ ਭਰ ਕੇ ਅਣਖ ਦਾ ਇੱਕੋ ਹੀ ਜਾਮ ਦੇ ਦੇ। ਜਿਹਨੂੰ ਭਰ ਦਿਆਂ ਕੌਮ ਦੀ ਰੂਹ ਅੰਦਰ, ਮੇਰੀ ਕਲਮ ਨੂੰ ਐਸਾ ਕਲਾਮ ਦੇ ਦੇ। ਲਾਲੀ ਚੋਂਵਦੀ ਏ ਤੇਰੇ ਜਰਿਆਂ ਚੋਂ, ਅਣਖ ਚੋਂਵਦੀ ਏ ਤੇਰੇ ਗਿੱਟਿਆਂ ਚੋਂ, ਜਿਵੇਂ ਨਾਨਕ ਦੀ ਇੱਕੋ ਨਿਗਾਹ ਉੱਤੇ ਸ਼ਹਿਦ ਚੋ ਪਿਆ ਕੌੜਿਆਂ ਰਿੱਠਿਆਂ ਚੋਂ। ਗੜੀ ਕਹਿੰਦੀ ਆ, ਕਾਸਦ ਜਰੇ ਨਾ ਮੇਰੇ ਲਤਾੜ ਪੈਰੀਂ, ਮਤਾ ਫਿਸ ਜਾਏ ਕਿਤੇ ਜੁਝਾਰ ਦੀ ਅੱਖ। ਸੋ ਦੋਸਤੋ, thank you ਜੀ, ਧੰਨਵਾਦ। ਫਿਰ ਜੁੜਦੇ ਤੁਹਾਡੇ ਨਾਲ ਦੁਬਾਰਾ।